ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਲਬਰਾਹ ਬਾਈ ਬਿੱਲੇ ਦੇ ਘਰੋਂ ਇੱਕ ਨੀਲੀ ਰਾਵੀ ਸੱਜਰ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕਦੀ ਇਹ ਸੂਈ ਹੈ, ਕਿੰਨਾ ਕੁ ਜਿਹੜਾ ਬੋਲਾ ਤਿਆਰ ਹੈ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਸੋਹਣਾ ਮਿੱਤਰੋ ਹਵਾਨਾ ਹੈ। ਥਣ ਵੀ ਮਿੱਤਰੋ ਚੰਗਾ। ਕਦੋਂ ਕਦੀ ਸੂਈ ਹੈ, ਉਹ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਕੱਦ ਕਾਠ ਤੇ ਵਜਨ ਮਿੱਤਰੋ ਚੰਗਾ, ਚੰਗੀ ਸਮੀ ਵੀ ਹੈ ਤੇ ਫਿਰ ਆਪਾਂ ਕਹਿਣਾ ਵੀ ਥਣ ਲੇਵੇ ਦੀ ਪੂਰੀ ਸਾਫ਼ ਹੈ। ਹਾਂ ਬਾਈ, ਕੀ ਹਾਲ ਹੈ?
ਬਹੁਤ ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂਜੀ।
ਇਹਨੂੰ ਆ ਜਾ ਮਾੜਾ ਜਿਹਾ, ਧੁੱਪ ਜਿਹੀ ਪੈਂਦੀ ਆ, ਆਦਾ ਚੱਲ ਆ ਜਾ। ਹੋਰ ਕੀ ਹਾਲ ਚਾਲ ਆ ਮੈਂ ਕਿਹਾ?
ਬਹੁਤ ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ ਬਾਈ।
ਸੂਆ ਝੋਟੀ ਦਾ?
ਸੂਆ ਦੂਜਾ ਬਾਈ।
ਦੂਜਾ। ਕਦੋਂ ਕਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ ਆ ਬਾਈ।
ਚੌਥਾ ਦਿਨ ਆ ਸੂਈ ਨੂੰ।
ਸੂਈ ਨੂੰ ਬਾਈ।
ਕਿੰਨਾ ਕੁ ਬੋਲਾ ਹੋਊ?
ਬੌਲਾ ਬਾਈ 9 ਕਿਲੋ ਜਮਾ ਤਿਆਰ ਆ।
ਠੀਕ ਹੈ, ਮਗਰ?
ਮਗਰ ਕੱਟੀ ਆ ਬਾਈ।
ਮਗਰ ਕੱਟੀ ਆ ਹਨਾ, ਨੀਲੀ ਰਾਵੀ ਦੀ?
ਕੱਟੀ ਵੀ ਨੀਲੀ ਰਾਵੀ ਜੀ ਬਾਈ। ਨਾੜੂਆ ਨਾਲ ਆ ਬਾਈ ਕੱਚਾ।
ਇਹਦਾ ਆਪਾਂ ਰੇਟ ਕੀ ਕਰਤਾ ਜੀ ਫਿਰ?
ਰੇਟ ਬਾਈ ਇਹਦਾ 1,25,000 ਰੁਪਈਆ ਹੈਗਾ ਬਾਈ।
1.25?
ਹਾਂ, 1,23,000 ਦੀ ਝੋਟੀ ਦੇ ਦਾਂਗੇ।
ਤੋਰੋ ਫਿਰ ਇੱਕ ਮਿੰਟ। 9 ਕਿਲੋ ਮਿੱਤਰੋ ਬੋਲਾ ਤਿਆਰ ਆ, 4 ਦਿਨਾਂ ਦੀ ਸੂਈ ਆ, ਕੱਦ ਕਾਠ ਸਿਹਤ ਪੱਖੋਂ ਚੰਗੀ ਸਮੀ ਆ, ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਥਣ ਲੇਵੇ ਦੀ ਪੂਰੀ ਸਾਫ਼।
ਜਮਾ ਪੋਲੀ ਆ ਬਾਈ, ਮੋਟੀ ਧਾਰ ਆ ਪੂਰੀ।
ਠੀਕ ਹੈ, ਧਾਰ ਬਾਈ ਕਹਿੰਦਾ ਫੁੱਲ ਮੋਟੀ ਹੈ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਬਾਈ ਦਾ ਜਿਹੜਾ ਪਿੰਡ ਹੈਗਾ ਜੀ ਸੇਲਬਰਾਹ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਗੁੰਮਟੀ ਨੂੰ ਜਿੱਥੋਂ ਮਿੱਤਰੋ ਰੋਡ ਨਿਕਲਦਾ, ਬਿਲਕੁਲ ਬਾਈ ਦਾ ਉੱਥੇ ਘਰ ਹੈ। ਫਿਰ ਕਹਿਣਾ ਵੀ ਵਜਨ ਚੰਗਾ, ਸਿਹਤ ਪੱਖੋਂ ਵੀ ਚੰਗੀ ਸਮੀ ਵੀ ਹੈ ਤੇ ਦੂਜੇ ਸੂਏ ਸੂਈ ਹੈ, 4 ਦਿਨਾਂ ਦੀ ਮਿੱਤਰੋ ਸੂਈ ਹੈ, 9 ਕਿਲੋ ਬੋਲਾ ਜਿਹੜਾ ਤਿਆਰ ਹੈ। ਰੇਟ ਬਾਈ ਨੇ 1.25 ਕਰਤਾ, 1.25 ਦੇ ਵਿੱਚ ਮਿੱਤਰੋ ਮਾਣ ਤਾਣ ਹੋ ਜਾਣਾ। ਨੰਬਰ ਜੀ ਆਪਣਾ?
ਨੰਬਰ ਆਪਣਾ 62392 ਬਾਈ।
ਹਾਂਜੀ।
17011।
62392-17011, ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਬਾਈ। ਤਹਿਸੀਲ ਫੂਲ, ਨੇੜੇ ਪਿੰਡ ਆਪਣੇ ਭਾਈ ਰੂਪਾ।
ਠੀਕ ਹੈ।
ਤੇ ਸਲਾਦਪੁਰਾ।
ਓਕੇ ਜੀ, ਓਕੇ।
ਰਾਮਪੁਰਾ ਫੂਲ ਬਾਈ।
ਓਕੇ ਜੀ, ਓਕੇ। ਫਿਕਸ ਹਵਾਨੇ ਦੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।